ਕੌਰਾ ਸਿੰਘ ਆ ਜੀ ਇਹ ਸਾਡਾ ਬੱਚਾ ਜੀ ਜਿੰਮ ਜਾਂਦਾ ਸੀ ਉੱਥੇ ਕੋਈ ਲੜਕੀ ਆਉਂਦੀ ਸੀ ਉਸ ਨੇ ਇਹਨੂੰ ਪਹਿਲਾਂ ਦੋਸਤੀ ਕੀਤੀ ਫਿਰ ਇਹਨੂੰ ਮਤਲਬ ਚ ਆਪਦਾ ਉਹ ਵੜਿਆ ਕੇ ਤੇ ਇਹਦੀ ਵੀਡੀਓ ਬਣਾ ਲਈ ਕਨਸੀਲੀ ਤੇ ਫਿਰ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਫਿਰ ਜੋ ਇਹਦੇ ਕੋਲੇ ਸੀ ਸਭ ਲੁੱਟ ਖਸੁੱਟ ਕਰਕੇ ਇਹਦੀ ਤੇ ਬਾਅਦ ਚ ਇਹਨੂੰ ਜਿਆਦਾ ਪਰੇਸ਼ਾਨ ਕਰਨ ਦਾ 20 ਲੱਖ ਰੁਪਏ ਦੀ ਮੰਗ ਵੀ ਕੀਤੀ ਗਈ ਤੇ ਉਸ ਕਾਰਨ ਇਹ ਸੂਸਾਈਸਾਈਡ ਕਰਨ ਦੀ ਨੇ ਕੋਸ਼ਿਸ਼ ਕੀਤੀ ਅੱਜ ਉਹ ਮੌਤ ਤੇ ਨਾ ਜੂਝ ਰਿਹਾ ਹੈ। ਰਜਿਸਟਰੀ ਵਗੈਰਾ ਵੀ ਹਾਂ ਇੱਕ ਰਜਿਸਟਰੀ ਵੀ ਜਾਲੀ ਉਹਦੇ ਪਲਾਟ ਦੀ ਹੋਰ ਕੁੜੀ ਖੜਾ ਕੇ ਨੇ ਰਜਿਸਟਰੀ ਕੀਤੀ ਹੈ ਤੇ ਜੋ ਮਤਲਬ ਅਸੀਂ ਮੰਗ ਕਰਦੇ ਆਂ ਪ੍ਰਸ਼ਾਸਨ ਤੋਂ ਵੀ ਸਾਡੀ ਉਹ ਅਨਕਾਰੀ ਕਰਕੇ ਤੇ ਉਹਦੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਜਿਹੜਾ ਉਹਨੇ ਉਹ ਕੀਤਾ ਜੀ ਉਹ ਇਹਦੇ ਬਲੈਕ ਮੇਲ ਕਰਨ ਤੇ ਹੀ ਕੀਤਾ ਹੈ। ਕੁਝ ਸਾਡਾ ਸੋਨਾ ਤੇ ਕੁਝ ਨਕਦੀ ਇਹ ਕੁੜੀ ਲੈ ਗਈ ਤੇ ਉਹ ਸਾਡਾ ਪ੍ਰਸ਼ਾਸਨ ਕਾਨੂੰਨ ਤੋਂ ਅਸੀਂ ਮੰਗ ਕਰਦੇ ਆਂ। ਫੀ ਉਹਦੀ ਜਾਂਚ ਕਰਕੇ ਸਾਨੂੰ ਵਾਪਸ ਕਰਵਾਇਆ ਜਾਵੇ ਤੇ ਮੇਰਾ ਬੱਚਾ ਮੌਤ ਦੇ ਮੂੰਹ ਵਿੱਚ ਵੈ ਜੇ ਉਹ ਨੂੰ ਕੁਝ ਹੋ ਜਾਂਦਾ ਤਾਂ ਇਹ ਕੁੜੀ ਤੇ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ ਇਹ ਸਾਡੇ ਕੋਲੇ ਇੱਕ ਕੋਠੇ ਝੰਡਸਰ ਪਿੰਡ ਹੈ ਨਾ ਥਾਣੇ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਇੱਕ ਗੁਰਪ੍ਰੀਤ ਸਿੰਘ ਹੈ ਉਮਰ ਕਰੀਬ 36 ਸਾਲ ਉਹਦੇ ਵੱਲੋਂ ਇਹ ਸੁਸਾਇਸਾਈਡ ਅਟੈਂਪ ਕੀਤਾ ਸੀ ਸਪਰੇਅ ਪੀਲੀ ਸੀ ਉਹਨੇ ਉਹਨੂੰ ਤਪਾ ਹਸਪੀਟਲ ਐਡਮਿਟ ਕਰਵਾਇਆ ਗਿਆ ਉਹਦੇ ਵਾਰਸਾਂ ਵੱਲੋਂ ਉੱਥੇ ਡਾਕਟਰਾਂ ਨੇ ਉਹਨੂੰ ਅਨਫਿਟ ਲਿਖਤਾ ਸੀ ਉਸ ਤੋਂ ਬਾਅਦ ਫਿਰ ਬੜਿਆਲ ਹਸਪਤਾਲ ਬਠਿੰਡੇ ਐਡਮਿਟ ਕਰਵਾਇਆ ਗਿਆ ਉੱਥੇ ਵੀ ਡਾਕਟਰਾਂ ਨੇ ਅਨਫਿਟ ਲਿਖਤਾ ਸੀ ਤੇ ਉਸ ਤੋਂ ਬਾਅਦ ਉਹ ਡੀਐਮਸੀ ਲੁਧਿਆਣੇ ਉਹਦਾ ਇਲਾਜ ਚੱਲ ਰਿਹਾ ਸੀ ਉੱਥੋਂ ਵੀ ਉਹ ਅਨਫਿਟ ਸੀ ਗਿਆ ਤਾਂ ਉਹਦੇ ਵਿੱਚ ਉਹਦੇ ਘਰ ਵਾਲੀ ਸਿਮਰਜੀਤ ਕੌਰ ਦੀ ਸਟੇਟਮੈਂਟ ਤੇ ਐਫਆਈਆਰ ਲਾਜ਼ ਕੀਤੀ ਅਸੀਂ ਉਹਦੇ ਘਰ ਵਾਲੀ ਨੇ ਦੱਸਿਆ ਕਿ ਇਹਦੀ ਜਿੰਮ ਦੇ ਵਿੱਚ ਕਿਸੇ ਕੁੜੀ ਨਾਲ ਦੋਸਤੀ ਹੋ ਗਈ ਸੀ ਸੁਖਪ੍ਰੀਤ ਕੌਰ ਸੁੱਖੀ ਨੂੰ ਸੁਖੀ ਨਾਮ ਦੀ ਕੁੜੀ ਨਾਲ ਤਾਂ ਜਿਹੜੀ ਉਹਨੂੰ ਕਿ ਲਗਾਤਾਰ ਬਲੈਕਮੇਲ ਕਰ ਰਹੀ ਸੀ ਔਰ ਅ ਮਕਦਮਾ ਨੰਬਰ 44 46 2025 ਅ ਅਧੀਨਤਾ ਰਸੀਗਾ ਜੀ 3184 351 ਜਿਮਨ 2 308 ਜਿਮਨ 2 ਤੇ 338 336 ਜਿਮਨ 3 340 ਜਿਮਨ 2 ਤੇ 61 ਜਿਮਨ 2 ਬੀਨ ਅਸ ਤਹਿਤ ਐਫ ਆਈ ਆਰ ਲਾਜ਼ ਕਰ ਲਈ ਸੀ ਥਾਣਾ ਸਹਣਾ ਵਿਖੇ ਇਹ ਕੁੜੀ ਇਹਨੂੰ ਲਗਾਤਾਰ ਬਲੈਕਮੇਲ ਕਰ ਰਹੀ ਸੀ ਪਿਛਲੇ 1.5 ਸਾਲ ਤੋਂ ਇਹਦੇ ਸੰਪਰਕ ਦੇ ਵਿੱਚ ਆਈ ਸੀ ਉਹਦੇ ਘਰ ਵਾਲੀ ਨੇ ਦੱਸਿਆ ਕਿ ਉਸ ਤੋਂ ਬਾਅਦ ਇਹ ਕੁੜੀ ਨੇ ਇੱਕ ਤਾਂ 19 ਲੱਖ ਰੁਪਏ ਦਾ ਪਲਾਟ ਵਕਾ ਦਿੱਤਾ 20 ਲੱਖ ਰੁਪਏ ਦੀ ਇਹ ਡਿਮਾਂਡ ਕਰ ਰਹੀ ਸੀ ਉਸ ਤੋਂ ਬਾਅਦ ਕੜਾ ਚਾਰ ਤੋਲੇ ਦਾ ਤਿੰਨ ਤੋਲੇ ਦੀ ਇੱਕ ਚੈਨ ਕੁਝ ਛਾਪਾਂ ਨੇ ਉਹ ਲੈ ਲਿਆ ਇਹਦੇ ਕੋਲੋਂ ਇੱਕ ਆਈਫੋਨ ਐਪਲ ਵਾਚ ਹੁਣ ਤੱਕ ਇਹ ਲੈ ਚੁੱਕੀ ਆ ਤਾਂ ਹੁਣ ਇਹ 20 ਲੱਖ ਰੁਪਏ ਦੀ ਹੋਰ ਡਿਮਾਂਡ ਕਰ ਰਹੀ ਸੀ ਤਾਂ ਉਸ ਤੋਂ ਬਾਅਦ ਫਿਰ ਜਦੋਂ ਮੰਗ ਪੂਰੀ ਨਹੀਂ ਕੀਤੀ ਹੁਣੇ ਤਾਂ ਅ ਇਸ ਕਰਕੇ ਉਹ ਜਿਹੜਾ ਗੁਰਪ੍ਰੀਤ ਹੈ ਕੋਟੇ ਜੰਡਸਰ ਵਾਲਾ ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ ਦਾ ਹੁਣ ਇਲਾਜ ਚੱਲ ਰਿਹਾ ਤੇ ਐਫ ਆਈ ਆਰ ਦੇ ਦੌਰਾਨ ਐਫ ਆਈ ਆਰ ਲਾਜ਼ ਕਰਕੇ ਲੜਕੀ ਗ੍ਰਿਫਤਾਰ ਕਰ ਲਈ ਗਈ ਹੈ ਲੜਕੀ ਦਾ ਨਾਮ ਸੁਖਪ੍ਰੀਤ ਕੌਰ ਹਮੀਦੀ ਦੀ ਰਹਿਣ ਵਾਲੀ ਆ ਆ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਆ ਜੀ ਬਾਕੀ ਜੋ ਵੀ ਅਗਲੇ ਤੱਤ ਸਾਹਮਣੇ ਆਉਣਗੇ ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਊਗਾ ਕੋਈ ਬਰਾਮਦ ਕੀ ਕੁਝ ਹੋਇਆ ਤੇ ਉਹਦਾ ਫੋਨ ਹੀ ਇੱਕ ਮਿਲਿਆ ਸਾਨੂੰ ਤੇ ਬਾਕੀ ਉਹ ਰਿਕਵਰੀ ਕਹਿੰਦੀ ਮੈਂ ਕਰਵਾ ਦਿੰਨੀ ਆ ਜਿੱਦਾਂ 골ਡ ਹੋ ਗਿਆ ਇੱਕ ਫੋਨ ਉਹਨੇ ਲੁਕਾ ਕੇ ਰੱਖਿਆ ਕੁਝ ਕੱਪੜੇ ਨੇ ਔਰ ਉਹਦੀ ਚੈੱਕ ਬੁੱਕ ਆ ਗੁਰਪ੍ਰੀਤ ਦੀ ਉਹ ਉਹਦੇ ਕੋਲ ਲੜਕੀ ਕੋਲੇ ਉਹ ਰਿਕਵਰੀ ਕਰਨੀ ਬਾਕੀ ਆ ਉਸ ਤੋਂ ਬਾਅਦ ਜਿਹੜੀ ਇਹ ਫੇਕ ਰਜਿਸਟਰੀ ਕਰਵਾਈ ਸੀ ਜਿਹੜੇ ਇਹਨੇ ਜਾਲੀ ਦਸਤਾਵੇਜ਼ ਬਣਾਏ ਸੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਵੀ ਉਹ ਵੀ ਆਪਾਂ ਜਲਦੀ ਉਹਨਾਂ ਦੀ ਵੀ ਰਿਕਵਰੀ ਕਰ ਲਈ ਜਾਊਗੀ ਸਰ ਜਿਹੜੀ ਵੀਡੀਓ ਸੀਗੀ ਇਹ ਇਹ ਕੀ ਕੁਸੀ ਕਰ ਵੀਡੀਓ ਦੇ ਵਿੱਚ ਜਿੱਤੇ ਬਲੈਕ ਮਿਲਿੰਗ ਟੁੱਟਿਆ ਜਾ ਰਿਹਾ ਇਸ ਕੁਸ਼ਨ ਇਹਨਾਂ ਦੋਨਾਂ ਦੀਆਂ ਇਕੱਠੀਆਂ ਵੀਡੀਓ ਸੀਗੀਆਂ ਉਹ ਸ਼ਲੀਲ ਵੀਡੀਓ ਸੀਗੀਆਂ ਉਹਨਾਂ ਉਹ ਦਿਖਾ ਕੇ ਇਹਨੂੰ ਧਮਕਾ ਰਹੀ ਸੀ ਵੀ ਮੈਂ ਇਹਨਾਂ ਨੂੰ ਪਬਲਿਸ਼ ਕਰ ਦਊਂਗੀ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਊਂਗੀ ਔਰ ਉਹ ਬੰਦਾ ਨਮੋਸ਼ੀ ਦੇ ਵਿੱਚ ਆ ਗਿਆ ਪਰਿਵਾਰ ਵਾਲਾ ਬੱਚਾ ਉਹਦਾ ਇੱਕ 11 ਸਾਲ ਦਾ ਬੇਟਾ ਵੀ ਆ ਤਾਂ ਇਸ ਕਰਕੇ ਫਿਰ ਉਹ ਜਿਹੜੇ ਇਹ ਸਟੈਪ ਲਿਆ